ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਜਿੱਥੇ ਕਿਹਾ "ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ ਤੇ ਧਰਮ ਬਿਨਾ ਨਾ ਰਾਜ ਬਿਨਾ ਨਾ ਧਰਮ ਚਲੇ ਹੈ।"
ਜੀ।
ਸੋ ਸਾਡੇ ਸਿੱਖਾਂ ਦੇ ਲਈ ਹੋਲੇ ਮਹੱਲੇ ਦੇ ਉੱਤੇ ਪਹੁੰਚਣਾ ਬਹੁਤ ਜ਼ਰੂਰੀ ਹੈ ਤੇ ਆਪਣੀ ਸਟੇਜ ਜਿਹੜੀ ਮਹਾਰਾਜ ਦੇ ਹੁਕਮਾਂ ਤੇ ਚੱਲਦੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ ਚੱਲਦੀ ਹੈ, ਜਿਨ੍ਹਾਂ ਨੇ ਕਿਹਾ ਸੀਗਾ ਕਿ ਜੇ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਸਾਡੀ ਪਾਰਟੀ ਉਦੋਂ ਦਾ ਬਹੁਤ ਤਕੜਾ ਸੰਘਰਸ਼ ਕਰ ਰਹੀ ਹੈ ਤੇ ਇਸ ਸੰਘਰਸ਼ ਦੇ ਵਿੱਚ ਜੇ ਤੁਸੀਂ ਸਾਥ ਦਿਓਗੇ ਤੇ ਆਪਣਾ ਅਲੱਗਾ ਖਾਲਿਸਤਾਨ ਬਣ ਜਾਊਗਾ ਤੇ ਇਹ ਸਾਡਾ ਮਕਸਦ ਹੈ।
ਸਰ, ਪੰਜਾਬ ਦੇ ਵਿੱਚ ਗੱਲ ਕਰੀਏ, ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਕਿਵੇਂ ਦੇਖਦੇ ਹੋ? ਇੱਕ ਪਾਸੇ ਕਿਸਾਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਦਾ ਰਵੱਈਆ ਠੀਕ ਨਹੀਂ ਹੈ, ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਹੈ ਕਿ ਜਿਹੜੀਆਂ ਮੰਗਾਂ ਏ ਉਹ ਪੰਜਾਬ ਤੱਕ ਨਹੀਂ ਸਗੋਂ ਕੇਂਦਰ ਦੀਆਂ ਮੰਗਾਂ ਏ, ਮੈਂ ਉਹਨਾਂ ਵਿੱਚ ਕੁਝ ਨਹੀਂ ਕਰ ਸਕਦਾ ਜੀ।
ਉਹ ਤਾਂ ਗੱਲ ਠੀਕ ਹੈ ਭਗਵੰਤ ਸਿੰਘ ਦੀ ਗੱਲ, ਪਰ ਕਿਸਾਨ ਤਾਂ ਚੰਡੀਗੜ੍ਹ, ਜਿਹੜੀ ਦਿੱਲੀ ਦੀ ਹਕੂਮਤ ਹੈ, ਉੱਥੇ ਮੁਜ਼ਾਹਰਾ ਕਰਨਾ ਚਾਹੁੰਦੇ ਆ, ਪੰਜਾਬ ਦੇ ਵਿੱਚ ਤਾਂ ਕਰਨਾ ਹੀ ਨਹੀਂ ਚਾਹੁੰਦੇ। ਫੇਰ ਸਰਦਾਰ ਭਗਵੰਤ ਸਿੰਘ ਇਹ ਗਲਤ ਬਿਆਨੀ ਕਿਉਂ ਦੇ ਰਹੇ ਆ? ਤੇ ਕਿਸਾਨਾਂ ਨੂੰ ਵੀ ਚਾਹੀਦਾ ਕਿ ਜਿਹੜੀ ਅਸਲੀ ਚੀਜ਼ ਹੈ, ਅਸੀਂ ਬਾਰਡਰ ਪਾਕਿਸਤਾਨ ਦੇ ਨਾਲ ਖੁਲ੍ਹਾਈਏ, ਜਿੱਥੇ ਸਾਡੀਆਂ ਜਿੰਸਾਂ ਦੀ ਕੀਮਤ ਮਿਲੇ। ਜਿਵੇਂ ਐਤਕੀ ਝੋਨੇ ਦੇ ਵਿੱਚ ਇੱਥੇ ਭਾਅ 2500 ਰੁਪਈਆ ਕੁਇੰਟਲ ਸੀ, ਪਾਕਿਸਤਾਨ ਦੇ ਵਿੱਚ ਉਸੇ ਮੂੰਜੀ ਦਾ ਭਾਅ 18,000 ਰੁਪਈਆ ਕੁਇੰਟਲ ਸੀਗਾ। ਪਾਕਿਸਤਾਨ ਦੇ ਕੋਲੇ ਕਣਕ ਹੈ ਨਹੀਂ, ਰੂਸ ਤੋਂ ਮੰਗਾਉਂਦਾ ਤੇ ਸਾਡਾ ਬੰਨਾ ਬੰਨੇ ਨਾਲ ਲੱਗਦਾ ਤੇ ਆਪਾਂ ਕਿਉਂ ਨਹੀਂ ਉੱਥੇ ਵਪਾਰ ਕਰ ਸਕਦੇ ਹੈਗੇ? ਜੇ ਚੀਨ ਦੇ ਨਾਲ ਦੁਸ਼ਮਣੀ ਹੈ ਹਿੰਦੂਤਵਾ ਦੀ, ਜਿਸ ਚੀਨ ਨੇ 1962 ਦੇ ਵਿੱਚ ਸਾਡੀ ਧਰਤੀ 40,000 ਸਕੁਏਅਰ ਕਿਲੋਮੀਟਰ ਨੱਪ ਲਈ ਤੇ 2020 2022 ਦੇ ਵਿੱਚ 8000 ਸਕੁਏਅਰ ਕਿਲੋਮੀਟਰ ਦੱਬ ਲਈ, ਜੇ ਉਹਦੇ ਨਾਲ ਹਿੰਦੂਤਵਾ ਦੇ ਲੋਕ, ਮੋਦੀ ਸਾਹਿਬ ਵਪਾਰ ਕਰ ਸਕਦੇ ਹੈ ਤੇ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਕਰ ਸਕਦੇ ਹੈਗੇ? ਇਹ ਤਾਂ ਸਿੱਖਾਂ ਦੇ ਨਾਲ ਤੇ ਜ਼ਿਮੀਂਦਾਰਾਂ ਦੇ ਨਾਲ ਹੀ ਧੋਖਾ ਹੈਗਾ। ਤੇ ਜਿਹੜਾ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸੀ "ਜੈ ਜਵਾਨ ਜੈ ਕਿਸਾਨ", ਉਹ ਤਾਂ ਮੋਦੀ ਸਾਹਿਬ ਨੇ ਬਿਲਕੁਲ ਤੇ ਬੀਜੇਪੀ ਆਰਐਸਐਸ ਨੇ ਖਤਮ ਕਰਤਾ ਹੈਗਾ। ਨਾ ਉਹਦੀ ਗੱਲ ਕਾਂਗਰਸ ਕਰਦੀ ਹੈ, ਨਾ ਆਮ ਪਾਰਟੀ ਕਰਦੀ ਹੈ। ਤੇ ਸਰ ਭਗਵੰਤ ਸਿੰਘ ਇਹ ਤਾਂ ਮੇਰਾ ਜਵਾਬ ਜ਼ਰੂਰ ਦੇ ਦੇਣ ਕਿ ਚੰਡੀਗੜ੍ਹ ਤਾਂ ਯੂਨੀਅਨ ਟੈਰੀਟਰੀ ਹੈ, ਦਿੱਲੀ ਦੀ ਹੈ, ਉੱਥੇ ਜਾਣ ਤੋਂ ਕਿਉਂ ਤੁਸੀਂ ਰੋਕ ਰਹੇ ਹੋ? ਉਹ ਤਾਂ ਪੰਜਾਬ ਦੇ ਵਿੱਚ ਹੈ ਹੀ ਨਹੀਂ, ਤੇ ਤੁਹਾਡਾ ਇਹ ਸਿੱਕਾ ਚੰਡੀਗੜ੍ਹ ਦੇ ਵਿੱਚ ਤਾਂ ਚੱਲਦਾ ਹੀ ਨਹੀਂ ਹੈ, ਹੈ ਨਾ?
ਜੀ ਸਰ, ਰਿਸ਼ੀਕੇਸ਼ ਦੇ ਵਿੱਚ ਵੀ ਜਿਹੜਾ ਇੱਕ ਦੋ ਸਿੱਖਾਂ ਦੇ ਉੱਤੇ ਹਮਲਾ ਹੋਇਆ ਹੈ, ਭੀੜ ਵੱਲੋਂ ਆ ਕੇ ਦੁਕਾਨ ਦੀ ਤੋੜ ਭੰਨ ਕੀਤੀ ਗਈ ਹੈ, ਮਾਰ ਕਟਾਈ ਕੀਤੀ ਗਈ ਹੈ, ਕੀ ਕਹੋਗੇ ਉਸ ਨੂੰ?
ਇਹ ਜੀ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ, ਸਾਨੂੰ ਸਿੱਖਾਂ ਨੂੰ ਜ਼ਲੀਲ ਲਗਾਤਾਰ ਕੀਤਾ ਜਾਊਗਾ। ਸਾਡੀ ਨਸਲ ਕੁਸ਼ੀ ਵੀ ਕੀਤੀ ਹੈ, ਦਰਬਾਰ ਸਾਹਿਬ ਤੇ ਵੀ ਹਮਲੇ ਕੀਤੇ ਹੈ, 36 ਗੁਰਦੁਆਰਿਆਂ ਤੇ ਵੀ ਕੀਤੇ ਹੈ, ਤੇ ਰਾਜੀਵ ਗਾਂਧੀ ਦੇ ਰਾਜ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਨੂੰ ਕਤਲ ਕਰਤਾ ਸੀਗਾ, ਉਹਨਾਂ ਦੀ ਬੇਪਤੀ ਕੀਤੀ ਹੈ ਬੀਬੀਆਂ ਦੀ, ਤੇ ਸਿੱਖ ਮੁੰਡਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਫੂਕਤਾ। ਤਾਂ ਇਹਦਾ ਮਤਲਬ ਹੈ ਕਿ ਜਿੰਨਾ ਚਿਰ ਆਪਾਂ ਆਪਣੀ ਰਿਆਸਤ ਆਜ਼ਾਦ ਖਾਲਿਸਤਾਨ ਨਹੀਂ ਬਣਾਉਂਦੇ, ਸਾਡੇ ਨਾਲ ਇਹੋ ਜਿਹਾ ਵਿਹਾਰ ਹੁੰਦਾ ਰਹੂਗਾ। ਤੇ ਹਰੇਕ ਸਿੱਖ ਨੂੰ ਹੁਣ ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਨੀ ਚਾਹੀਦੀ ਹੈ।